ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ, ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਚਾਰ, ਤੇ ਇਸ ਅਭਿਆਸ ਦੇ ਦੋ ਸਵਾਲ, ਚੌਥਾ ਤੇ ਪੰਜਵਾਂ, ਅਸੀਂ ਵੀਡੀਓ ਵਿੱਚ ਕਰਾਂਗੇ। ਚੌਥੇ ਸਵਾਲ ਨੂੰ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀ, ਤੁਹਾਨੂੰ ਦੱਸਦਾ ਕਿ ਇਸੇ ਚੈਨਲ ਤੇ ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾਓ, ਖੋਲੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ਫਿਰ ਨਾਈਨਥ ਗ੍ਰਾਮਰ, ਫਿਰ ਨਾਈਨਥ ਸਾਇੰਸ, ਤੇ ਇੱਕ ਹੈਗੀ ਹੈ ਬੱਚਿਓ ਨਾਈਨਥ ਮੈਥ ਨੋਟਸ, ਅੰਗਰੇਜ਼ੀ ਪੰਜਾਬੀ ਰਲਵਾਂ ਮੀਡੀਅਮ ਹੈਗਾ। ਫਿਰ ਇੱਕ ਹੈਗੀ ਹੈ ninth math P S E B, ਜੋ ਇਹੋ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ। ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ math shortcuts and tricks, English Punjabi ਦੋਨੋਂ ਰਲਵਾਂ ਮੀਡੀਅਮ ਹੈਗਾ। ਤੇ ਇੱਕ ਹੋਰ ਬੜੀ ਵਧੀਆ ਬੱਚਿਓ ਪਲੇਲਿਸਟ ਹੈਗੀ ਹੈ ਐਬਰੀਵੀਏਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀ ਐਬਰੀਵੀਏਸ਼ਨਸ ਹੈਗੀਆਂ, ਜੋ ਕਿ ਗਿਆਨ ਦਾ ਖਜ਼ਾਨਾ ਹੈਗਾ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ। ਉਹ ਵੀ ਤੁਸੀਂ ਜ਼ਰੂਰ ਦੇਖੋ। ਸੋ ਦੇਖੀਏ ਬੱਚਿਓ ਹੁਣ ਚੌਥਾ ਸਵਾਲ। ਕਹਿੰਦੇ ਚੰਨ ਦਾ ਵਿਆਸ ਧਰਤੀ ਦੇ ਵਿਆਸ ਦਾ ਲਗਭਗ ਇੱਕ ਚੌਥਾਈ ਹੈ। ਭਾਵ ਚੰਦਰਮਾ ਜਿਹੜਾ ਸਾਨੂੰ ਦਿਸਦਾ ਹੈ, ਇਹਦਾ ਵਿਆਸ ਧਰਤੀ ਦਾ ਜਿਹੜਾ ਵਿਆਸ ਹੈ ਉਹ ਤੋਂ ਇੱਕ ਚੌਥਾ ਹੈ। ਚੰਨ ਦਾ ਆਇਤਨ ਧਰਤੀ ਦਾ ਆਇਤਨ ਦੀ ਕਿਹੜੀ ਭਿੰਨ ਹੈ? ਇਹਦਾ ਮਤਲਬ ਇਹ ਹੈ ਬੱਚਿਓ ਕਿ ਚੰਨ ਤੇ ਚੰਨ ਦੇ ਆਇਤਨ ਦਾ ਤੇ ਧਰਤੀ ਦੇ ਆਇਤਨ ਦਾ ਕੀ ਅਨੁਪਾਤ ਹੈ, ਠੀਕ ਹੈ ਨਾ? ਇਹ ਕਹਿ ਕਹਿਣ ਦਾ ਢੰਗ ਹੈ ਤੇ ਇਹਨੂੰ ਇਸ ਢੰਗ ਨਾਲ ਕਹਿ ਦਿੱਤਾ ਵੀ ਕਿਉਂਕਿ ਜਿਹੜੀ ਭਿੰਨ ਹੈਗੀ ਹੈ, ਜਿੱਦਾਂ ਅਸੀਂ ਇੱਕ ਬਟਾ ਤਿੰਨ ਕਹਿੰਦੇ ਹਾਂ ਤੇ ਉਹਨੂੰ ਇੱਕ ਅਨੁਪਾਤ ਤਿੰਨ ਵੀ ਲਿਖ ਸਕਦੇ ਹਾਂ, ਠੀਕ ਹੈ ਨਾ? ਸੋ ਇਹ ਇੱਕ ਭਾਸ਼ਾ ਦਾ ਵਖਰੇਵਾਂ ਹੈਗਾ, ਇਹ ਤੋਂ ਘਬਰਾਉਣਾ ਨਹੀਂ ਹੈਗਾ। ਚੰਨ ਦਾ ਆਇਤਨ ਧਰਤੀ ਦੀ ਧਰਤੀ ਦਾ ਆਇਤਨ ਦੀ ਕਿਹੜੀ ਭਿੰਨ ਹੈ? ਇਹਦਾ ਮਤਲਬ ਕਿ ਚੰਨ ਦਾ ਆਇਤਨ ਤੇ ਧਰਤੀ ਦੇ ਆਇਤਨ ਦਾ ਅਸੀਂ ਅਨੁਪਾਤ ਕੱਢਣਾ ਹੈ, ਠੀਕ ਹੈ ਜੀ। ਆਓ ਦੇਖੀਏ ਹੁਣ। ਸੋ ਬੱਚਿਓ, ਸਪਸ਼ਟ ਹੈ ਕਿ ਜੇਕਰ ਵਿਆਸ ਇੱਕ ਚੌਥਾਈ ਹੈ ਤਾਂ ਅਰਧ ਵਿਆਸ ਵੀ ਇੱਕ ਚੌਥਾਈ ਹੋਵੇਗਾ, ਪੱਕੀ ਗੱਲ ਹੈ, ਠੀਕ ਹੈ ਨਾ? ਮੰਨ ਲਓ ਜੇ ਅੱਠ ਦਾ ਚੌਥਾ ਹਿੱਸਾ ਦੋ ਹੈ ਤੇ ਅੱਠ ਦਾ ਅੱਧਾ ਕਿੰਨਾ ਹੋ ਗਿਆ? ਚਾਰ। ਤੇ ਦੋ ਦਾ ਅੱਧਾ ਕਿੰਨਾ ਹੋ ਗਿਆ? ਇੱਕ। ਸੋ ਇੱਕ ਵੀ ਚਾਰ ਦਾ ਚੌਥਾ ਹਿੱਸਾ ਹੈ। ਸੋ ਜੇ ਵਿਆਸ ਚੌਥਾਈ ਹੈ ਤੇ ਅਰਧ ਵਿਆਸ ਵੀ ਇੱਕ ਚੌਥਾਈ ਹੋਏਗਾ। ਇਹਦੇ ਵਿੱਚ ਕੋਈ ਬਹੁਤ ਮਤਲਬ ਕਿ ਸਧਾਰਨ ਜਿਹੀ ਗੱਲ ਹੈ, ਠੀਕ ਹੈ। ਸੋ ਹੁਣ ਮੰਨ ਲਓ ਧਰਤੀ ਦਾ ਅਰਧ ਵਿਆਸ ਆਰ ਇਕਾਈਆਂ, ਸਾਨੂੰ ਤੇ ਵਿਆਸ ਦਿੱਤਾ ਨਹੀਂ ਹੋਇਆ, ਅਸੀਂ ਮੰਨ ਕੇ ਚੱਲਣਾ ਆਰ ਹੈਗਾ, ਠੀਕ ਹੈ। ਸੋ ਦਿੱਤੇ ਮੁਤਾਬਕ ਚੰਨ ਦਾ ਅਰਧ ਵਿਆਸ ਆਰ ਬਟਾ ਚਾਰ ਇਕਾਈਆਂ। ਬੜੀ ਸਧਾਰਨ ਜਿਹੀ ਗੱਲ ਹੈ, ਕਿਉਂਕਿ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਚੰਨ ਦਾ ਵਿਆਸ ਹੈ, ਅਰਧ ਵਿਆਸ ਹੈ, ਉਹ ਧਰਤੀ ਦੇ ਅਰਧ ਵਿਆਸ ਦਾ ਅੱਧਾ ਇਹ ਦਾ ਚੌਥਾ ਹੈਗਾ। ਸੋ ਅਸੀਂ ਚੌਥਾ ਲੈ ਲਿਆ, ਚਾਰ ਬਟਾ ਚਾਰ ਕਰਤਾ। ਹੁਣ ਧਰਤੀ ਦਾ ਆਇਤਨ ਚਾਰ ਬਟਾ ਤਿੰਨ ਪਾਈ ਆਰ ਘਣ। ਸੋ ਇਹਨੂੰ ਮੈਂ ਇੱਦਾਂ ਕਰਕੇ ਲਿਖ ਲਿਆ, ਚਾਰ ਬਟਾ ਤਿੰਨ ਪਾਈ ਆਰ ਘਣ, ਕਿਉਂਕਿ ਅਸੀਂ ਅੰਸ਼ ਔਰ ਹਰ ਵਿੱਚ ਲਿਖਣਾ। ਸੋ ਮੈਂ ਇਹ ਤਾਂ ਤੁਹਾਨੂੰ ਦੱਸ ਰਿਹਾ ਕਿ ਚਾਰ ਬਟਾ ਤਿੰਨ ਨੂੰ ਸਿੱਧਾ ਵੀ ਲਿਖ ਸਕਦੇ ਹਾਂ, ਠੀਕ ਹੈ ਨਾ, ਤਾਂ ਕਿ ਗੱਲ ਸਮਝ ਆ ਜਾਏ। ਅਤੇ ਚੰਨ ਦਾ ਆਇਤਨ ਚਾਰ ਬਟਾ ਤਿੰਨ ਪਾਈ, ਹੁਣ ਆਰ ਕਿੰਨਾ ਹੈ ਇੱਥੇ? ਆਰ ਬਟਾ ਚਾਰ ਹੈ।
ਅਰਧ ਵਿਆਸ ਚੰਨ ਦਾ। ਸੋ ਇਹਨੂੰ ਘਣ ਕਰ ਦਿੱਤਾ। ਹੁਣ ਆਰ ਦਾ ਘਣ ਤੇ ਇੱਕ ਆਰ ਦਾ ਘਣ ਆ ਜਾਏਗਾ ਤੇ ਚਾਰ ਦਾ ਘਣ ਕਿੰਨਾ ਹੋ ਜਾਏਗਾ ਬੱਚਿਓ? ਚਾਰ ਚੌਕ ਸੋਲਾਂ, ਸੋਲਾਂ ਚੌਕ ਚੌਂਹਠ। ਸੋ ਚਾਰ ਬਟਾ ਤਿੰਨ ਤੇ ਪਹਿਲੇ ਹੀ ਹੈਗਾ ਤੇ ਚਾਰ ਥੱਲੇ ਹੈਗਾ, ਬਟਾ 'ਚ ਹੈਗਾ ਨਾ, ਹਰ ਵਿੱਚ ਹੈਗਾ। ਸੋ ਚਾਰ ਬਟਾ ਚੌਂਹਠ, ਚਾਰ ਚੌਕ ਸੋਲਾਂ, ਸੋਲਾਂ ਚੌਕ ਚੌਂਹਠ, ਤੇ ਇਹ ਪਾਈ ਇਹ ਵਾਲਾ ਤੇ ਆਰ ਦਾ ਘਣ ਹੋ ਗਿਆ। ਠੀਕ ਹੈ, ਇਹਨੂੰ ਮੈਂ ਥੋੜ੍ਹਾ ਤੋੜ ਕੇ ਲਿਖ ਲਿਆ ਸੌਖਾ ਕਰਨ ਲਈ। ਇਹ ਇੱਕ ਬਟਾ ਚੌਂਹਠ ਗੁਣਾ ਚਾਰ ਬਟਾ ਤਿੰਨ ਤੇ ਪਾਈ ਆਰ ਘਣ। ਧਿਆਨ ਨਾਲ ਦੇਖੋ, ਇੱਕੋ ਚੀਜ਼ ਹੈਗੀ ਹੈ, ਠੀਕ ਹੈ ਨਾ। ਹੁਣ ਚੰਨ ਦਾ ਆਇਤਨ ਬਟਾ ਧਰਤੀ ਦਾ ਆਇਤਨ ਬਰਾਬਰ ਇਹ ਜਿਹੜਾ ਚੰਨ ਦਾ ਆਇਤਨ ਹੈਗਾ ਇੱਕ ਬਟਾ ਚੌਂਹਠ ਗੁਣਾ ਚਾਰ ਬਟਾ ਤਿੰਨ ਪਾਈ ਆਰ ਘਣ। ਠੀਕ ਹੈ, ਤੇ ਇਹ ਹੈਗਾ ਚਾਰ ਬਟਾ ਤਿੰਨ ਪਾਈ ਆਰ ਘਣ। ਹੁਣ ਬੱਚੋ ਚਾਰ ਬਟਾ ਤਿੰਨ ਪਾਈ ਆਰ ਘਣ ਤੇ ਚਾਰ ਬਟਾ ਤਿੰਨ ਪਾਈ ਆਰ ਘਣ ਹੈ ਗਿਆ ਕੱਟ, ਇਹ ਕੱਟ ਗਿਆ, ਲਓ ਜੀ ਕੱਟਤਾ। ਠੀਕ ਹੈ ਜੀ, ਇਹ ਕੱਟ ਗਿਆ ਨਾ। ਤੇ ਬੱਚੋ ਕੀ ਬਚਿਆ? ਇੱਕ ਬਟਾ ਚੌਂਹਠ। ਇੱਕ ਬਟਾ ਚੌਂਹਠ ਜੇ ਕਿੱਥੇ ਹੈਗਾ, ਅੰਸ਼ ਵਿੱਚ ਹੈਗਾ, ਤੇ ਇਹਦਾ ਮਤਲਬ ਕੀ ਹੈਗਾ? ਇੱਕ ਬਟਾ ਚੌਂਹਠ। ਆ ਗਈ ਨਾ, ਭਿੰਨ ਬਣ ਗਈ। ਸੋ ਇਸ ਤਰ੍ਹਾਂ ਚੰਨ ਦਾ ਆਇਤਨ ਧਰਤੀ ਦੇ ਆਇਤਨ ਦੀ ਕਿਹੜੀ ਭਿੰਨ ਹੈ? ਇੱਕ ਬਟਾ ਚੌਂਹਠ ਹੈ, ਇੱਕ ਬਟਾ ਚੌਂਹਠ ਭਿੰਨ ਹੈ। ਠੀਕ ਹੈ ਜੀ। ਸੋ ਇਹਦੇ ਭਿੰਨ ਲਿਖਣ ਦੀ ਲੋੜ ਨਹੀਂ ਕਿਉਂਕਿ ਇੱਕ ਬਟਾ ਚੌਂਹਠ ਆਪਣੇ ਆਪ 'ਚ ਹੀ ਭਿੰਨ ਹੈਗੀ ਹੈ। ਸੋ ਇਸ ਤਰ੍ਹਾਂ ਚੰਨ ਦਾ ਆਇਤਨ ਧਰਤੀ ਦੇ ਆਇਤਨ ਦੀ ਇੱਕ ਬਟਾ ਚੌਂਹਠ ਹੈ। ਭਾਵ ਚੰਨ ਦਾ ਆਇਤਨ ਧਰਤੀ ਦੇ ਆਇਤਨ ਦਾ ਚੌਂਹਠਵਾਂ ਹਿੱਸਾ ਹੈ, ਚੌਂਹਠਵਾਂ। ਅਰਧ ਵਿਆਸ ਚੌਥਾ ਹਿੱਸਾ ਹੈ, ਪਰ ਆਇਤਨ ਕਿਉਂਕਿ ਚਾਰ, ਉਹ ਤਿੰਨ ਵਾਰ ਗੁਣਾ ਹੋ ਗਿਆ ਨਾ, ਚਾਰ ਚੌਕ ਸੋਲਾਂ ਤੇ ਸੋਲਾਂ ਚੌਕ ਚੌਂਹਠ, ਉਹ ਚੌਂਹਠਵਾਂ ਹਿੱਸਾ ਹੈ। ਠੀਕ ਹੈ, ਆਓ ਹੁਣ ਦੂਜੀ ਵਿਧੀ ਨਾਲ ਕਰੀਏ। ਦੂਜੀ ਵਿਧੀ ਇਹ ਦੇਖੋ, ਸਵਾਲ ਫੇਰ ਉਹੀ ਹੈਗਾ, ਚੰਨ ਦਾ ਵਿਆਸ ਧਰਤੀ ਦੇ ਵਿਆਸ ਦਾ ਲਗਭਗ ਇੱਕ ਚੌਥਾਈ ਹੈ, ਚੰਨ ਦਾ ਆਇਤਨ ਧਰਤੀ ਦੇ ਆਇਤਨ ਦਾ ਕਿਹੜੀ ਭਿੰਨ ਹੈ? ਸਪਸ਼ਟ ਹੈ ਕਿ ਜੇਕਰ ਵਿਆਸ ਇੱਕ ਚੌਥਾਈ ਹੈ ਤਾਂ ਅਰਧ ਵਿਆਸ ਵੀ ਇੱਕ ਚੌਥਾਈ ਹੋਵੇਗਾ। ਇਹ ਗੱਲ ਪਹਿਲੇ ਵੀ ਸਮਝਾਈ ਹੈ। ਹੁਣ ਬੱਚਿਆਂ ਨੂੰ ਕੰਮ ਨੂੰ ਸੌਖਾ ਕਰ ਸਕਦੇ ਹਾਂ ਤਾਂ ਕਿ ਬਟਾ ਦਾ ਚੱਕਰ ਨਾ ਪਵੇ। ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ ਵੀ ਤੁਸੀਂ ਵੱਖਰੇ ਢੰਗ ਨਾਲ ਸੋਚਣ ਦੀ ਆਦਤ ਪਾਓ, thinking out of the box. ਤੇ ਇਹ ਗੱਲ ਸਮਝੋ ਕਿ ਸਵਾਲ ਜਿਹੜੇ ਹੁੰਦੇ ਨੇ ਕਈ ਵਾਰ ਉਹਨਾਂ ਨੂੰ ਇੱਕ ਤੋਂ ਵੱਧ ਢੰਗਾਂ ਦੇ ਨਾਲ ਵੀ ਕੀਤਾ ਜਾ ਸਕਦਾ ਹੈ ਤੇ ਉਹ 'ਚ ਸਿਧਾਂਤਕ ਗਲਤੀ ਕੋਈ ਨਹੀਂ ਹੁੰਦੀ ਤੇ ਸਾਨੂੰ ਸਾਰੇ ਢੰਗ ਸਿੱਖਣੇ ਚਾਹੀਦੇ ਨੇ। ਉਹਦੇ ਨਾਲ ਤੁਹਾਡਾ ਦਿਮਾਗ ਦਾ ਵਿਕਾਸ ਹੁੰਦਾ ਹੈ, ਜਿਹੜਾ ਵਿਸ਼ਾ ਹੈਗਾ ਉਹ ਪੜ੍ਹਨ ਵਿੱਚ ਰੁਚੀ ਜਾਗਦੀ ਹੈ, ਉਹ 'ਚ ਮਨ ਲੱਗਦਾ ਹੈ ਤੁਹਾਡਾ, ਤੇ ਸਮੱਸਿਆਵਾਂ ਨੂੰ ਹੱਲ ਕਰਨ ਦੀ ਤੁਹਾਡੇ 'ਚ ਇੱਕ ਮੁਹਾਰਤ ਆਉਂਦੀ ਹੈ। ਸੋ ਮੰਨ ਮੰਨ ਲਓ ਧਰਤੀ ਦਾ ਅਰਧ ਵਿਆਸ ਹੁਣ ਚਾਰ ਆਰ ਇਕਾਈਆਂ ਲੈ ਲਿਆ ਮੈਂ, ਚਾਰ ਆਰ ਪਹਿਲੇ ਹੀ ਕਰ ਦਿੱਤਾ। ਕਿਉਂ ਬੱਚਿਓ? ਕਿਉਂਕਿ ਦਿਮਾਗ ਹੁਣ ਇੱਥੇ ਜਿਹੜੇ ਤੁਸੀਂ ਇਹ ਆਵਾਂਗੇ ਤੇ ਪਤਾ ਲੱਗ ਜਾਏ ਚਾਰ ਇਕਾਈਆਂ ਵਰਤ ਰਿਹਾ। ਸੋ ਸੋ ਦਿੱਤੇ ਮੁਤਾਬਕ ਚੰਨ ਦਾ ਅਰਧ ਵਿਆਸ ਚਾਰ ਆਰ ਬਟਾ ਚਾਰ, ਹੁਣ ਚਾਰ ਨਾਲ ਚਾਰ ਕੱਟ ਗਿਆ ਤੇ ਆਰ ਆ ਗਿਆ। ਇਹ ਬੱਚਿਓ ਅਸੀਂ ਇੱਦਾਂ ਵੀ ਕਰ ਸਕਦੇ ਹਾਂ, ਜਦੋਂ ਕਹੇ ਨਾ ਵੀ ਇੱਕ ਤਿਹਾਈ ਤੇ ਤੁਸੀਂ ਤਿੰਨ ਐਕਸ ਲੈ ਲਓ, ਤੇ ਜੇ ਇੱਕ ਤਿਹਾਈ ਕਰੋਗੇ ਤੇ ਉਹ ਐਕਸ ਹੋ ਜਾਏਗਾ। ਇਹਦੇ ਨਾਲ ਕੀ ਹੁੰਦਾ, ਬਟਾ ਦਾ ਚੱਕਰ ਜਿਹੜਾ ਹੈ ਉਹ ਘੱਟ ਜਾਂਦਾ ਹੈ ਤੇ ਜਿਹੜਾ ਹਿਸਾਬ ਕਿਤਾਬ ਹੈ, ਕੈਲਕੂਲੇਸ਼ਨ ਹੈ, ਉਹ ਛੇਤੀ ਹੋ ਜਾਂਦੀ ਹੈ ਤੇ ਗਲਤੀ ਦੀ ਸੰਭਾਵਨਾ ਘੱਟ ਜਾਂਦੀ ਹੈ। ਇਹਦਾ ਮਤਲਬ ਇਹਨਾਂ ਕੰਮ ਸੌਖਾ ਹੋ ਜਾਂਦਾ ਹੈ।
ਹੁਣ ਚੰਨ ਦਾ ਆਇਤਨ ਚਾਰ ਬਟਾ ਤਿੰਨ ਪਾਈ ਆਰ ਘਣ ਸਿੱਧਾ ਹੋ ਗਿਆ, ਠੀਕ ਹੈ ਜੀ। ਅਤੇ ਧਰਤੀ ਦਾ ਆਇਤਨ ਚਾਰ ਬਟਾ ਤਿੰਨ ਪਾਈ ਚਾਰ ਆਰ ਦਾ ਘਣ, ਤੇ ਕੀ ਹੋ ਗਿਆ? ਚਾਰ ਬਟਾ ਤਿੰਨ ਪਾਈ ਤੇ ਚਾਰ ਚੌਕ ਸੋਲਾਂ, ਸੋਲਾਂ ਚੌਕ ਚੌਂਹਠ, ਚੌਂਹਠ ਆਰ ਘਣ। ਤੇ ਚੌਂਹਠ ਨੂੰ ਮੈਂ ਥੋੜ੍ਹਾ ਵੱਖਰਾ ਕਰ ਲਿਆ, ਚੌਂਹਠ ਗੁਣਾ ਚਾਰ ਬਟਾ ਤਿੰਨ ਪਾਈ ਆਰ ਘਣ, ਠੀਕ ਹੈ ਜੀ। ਹੁਣ ਚੰਨ ਦਾ ਆਇਤਨ ਬਟਾ ਧਰਤੀ ਦਾ ਆਇਤਨ ਬਰਾਬਰ ਇਹ ਚਾਰ ਬਟਾ ਤਿੰਨ ਪਾਈ ਆਰ ਘਣ, ਇਹ ਚੰਨ ਦਾ ਆਇਤਨ ਹੈਗਾ, ਚੌਂਹਠ ਗੁਣਾ ਚਾਰ ਬਟਾ ਤਿੰਨ ਪਾਈ ਆਰ ਘਣ ਇਹ ਇਹਦਾ ਹੈਗਾ ਧਰਤੀ ਦਾ। ਸੋ ਹੁਣ ਫੇਰ ਇੱਥੇ ਕੀ ਹੋਇਆ ਬੱਚਿਓ? ਇਹ ਦੋਨੋਂ ਕੱਟ ਗਏ, ਇਹ ਕੱਟ ਗਿਆ ਤੇ ਇਹ ਕੱਟ ਗਿਆ, ਠੀਕ ਹੈ ਨਾ। ਤੇ ਕੀ ਬਚਿਆ ਇਕੱਲਾ? ਇੱਕ ਬਟਾ ਚੌਂਹਠ। ਲਓ ਜੀ, ਸਾਡਾ ਜਵਾਬ ਆ ਗਿਆ। ਇਸ ਤਰ੍ਹਾਂ ਚੰਨ ਦਾ ਆਇਤਨ ਧਰਤੀ ਦੇ ਆਇਤਨ ਦੀ ਇੱਕ ਬਟਾ ਚੌਂਹਠ ਹੈ। ਇਹ ਹੋ ਗਿਆ ਸਾਡਾ ਚੌਥਾ ਸਵਾਲ। ਆਓ ਦੇਖੀਏ ਹੁਣ ਪੰਜਵਾਂ। ਪੰਜਵਾਂ ਸਵਾਲ ਹੈ ਬੱਚਿਓ, ਵਿਆਸ ਦਸ ਪੁਆਇੰਟ ਪੰਜ ਸੈਂਟੀਮੀਟਰ ਵਾਲੇ ਇੱਕ ਅਰਧ ਗੋਲਾਕਾਰ ਕਟੋਰਾ, ਇਹਦੇ ਕੌਲਾ ਹੈਗਾ ਨਾ ਆਪਣੇ ਕੋਲ, ਠੀਕ ਹੈ ਨਾ, ਵਿੱਚ ਕਿੰਨੇ ਲੀਟਰ ਦੁੱਧ ਆ ਸਕਦਾ ਹੈ? ਸੋ ਬੱਚਿਓ, ਇਹ ਤੇ ਸਪਸ਼ਟ ਗੱਲ ਹੈ, ਕਿੰਨੇ ਲੀਟਰ ਦੁੱਧ ਆਏਗਾ ਇਹ ਪਤਾ ਕਰਨ ਲਈ ਅਸੀਂ ਕੀ ਕਰਨਾ ਹੈ? ਅਸੀਂ ਇਹਦਾ ਆਇਤਨ ਪਤਾ ਕਰਨਾ ਵੀ ਜਿੰਨੀ ਇਹ 'ਚ ਖਾਲੀ ਥਾਂ ਹੈਗੀ ਹੈ, ਹਵਾ ਭਰੀ ਹੋਈ ਹੈ, ਪਰ ਉਹਨਾਂ ਗੋਲਾ ਪੂਰਾ ਨਹੀਂ ਹੈਗਾ, ਅਰਧ ਗੋਲਾ ਹੈ, ਠੀਕ ਹੈ ਨਾ। ਸੋ ਆਇਤਨ ਜਿਹੜਾ ਹੈ ਅਸੀਂ ਚਾਰ ਬਟਾ ਤਿੰਨ ਲੈਂਦੇ ਹਾਂ ਤੇ ਅਰਧ ਗੋਲੇ ਦਾ ਆਇਤਨ ਹੋ ਜਾਏਗਾ ਦੋ ਬਟਾ ਤਿੰਨ ਪਾਈ ਆਰ ਘਣ, ਠੀਕ ਹੈ ਨਾ। ਸੋ ਇੱਥੇ ਬੱਚੋ ਕੌਲਾ ਬਣਿਆ ਹੋਇਆ ਤੁਹਾਡੇ ਲਈ, ਤੁਹਾਨੂੰ ਸਮਝ ਆ ਜਾਏ ਵੀ ਅਰਧ ਗੋਲ ਅਰਧ ਗੋਲਾਕਾਰ ਹੈ, ਦਸ ਪੁਆਇੰਟ ਪੰਜ ਸੈਂਟੀਮੀਟਰ ਵਿਆਸ ਵਾਲਾ ਅਰਧ ਗੋਲਾਕਾਰ ਕਟੋਰਾ, ਠੀਕ ਹੈ। ਆਓ ਦੇਖੀਏ ਹੁਣ ਦਿੱਤਾ ਹੈ ਅਰਧ ਗੋਲਾਕਾਰ ਕਟੋਰੇ ਦਾ ਵਿਆਸ D ਬਰਾਬਰ ਦਸ ਪੁਆਇੰਟ ਪੰਜ ਸੈਂਟੀਮੀਟਰ ਤੇ ਸਾਨੂੰ ਚਾਹੀਦਾ ਅਰਧ ਵਿਆਸ। ਸੋ ਕਟੋਰੇ ਦਾ ਅਰਧ ਵਿਆਸ ਹੋ ਗਿਆ R ਦਸ ਪੁਆਇੰਟ ਪੰਜ ਬਟਾ ਦੋ ਬਰਾਬਰ ਪੰਜ ਪੁਆਇੰਟ ਦੋ ਪੰਜ ਸੈਂਟੀਮੀਟਰ, ਠੀਕ ਹੈ ਜੀ। ਹੁਣ ਅਰਧ ਗੋਲਾਕਾਰ ਕਟੋਰੇ ਦਾ ਆਇਤਨ ਦੋ ਬਟਾ ਤਿੰਨ, ਜਿਹੜਾ ਪੂਰਾ ਗੋਲਾ ਹੁੰਦਾ ਉਹਦਾ ਚਾਰ ਬਟਾ ਤਿੰਨ ਹੁੰਦਾ ਹੈ। ਸੋ ਚਾਰ ਬਟਾ ਤਿੰਨ ਨੂੰ ਜਦੋਂ ਦੋ ਨਾਲ ਭਾਗ ਕਰਾਂਗੇ ਤੇ ਦੋ ਬਟਾ ਤਿੰਨ ਹੋ ਜਾਏਗਾ, ਅੱਧਾ ਹੋ ਜਾਏਗਾ ਪਾਈ ਆਰ ਘਣ, ਠੀਕ ਹੈ। ਸੋ ਦੋ ਬਟਾ ਤਿੰਨ ਗੁਣਾ ਬਾਈ ਬਟਾ ਸੱਤ ਗੁਣਾ ਪੰਜ ਪੁਆਇੰਟ ਦੋ ਪੰਜ ਗੁਣਾ ਪੰਜ ਪੁਆਇੰਟ ਦੋ ਪੰਜ ਗੁਣਾ ਪੰਜ ਪੁਆਇੰਟ ਦੋ ਪੰਜ, ਠੀਕ ਹੈ ਜੀ। ਹੁਣ ਇਹ ਦੋ ਗੁਣਾ ਬਾਈ ਕਿੰਨਾ ਹੋ ਗਿਆ? ਚੁਤਾਲੀ ਹੋ ਗਿਆ। ਤਿੰਨ ਦੇ ਨਾਲ ਭਾਗ ਕੀਤਾ ਤੇ ਤਿੰਨ ਏਕਮ ਤਿੰਨ, ਤਿੰਨ ਚੌਕ ਬਾਰਾਂ, ਤਿੰਨ ਸੱਤੇ ਇੱਕੀ ਤੇ ਤਿੰਨ ਪੰਜੇ ਪੰਦਰਾਂ, ਇਹ ਇੱਕ ਪੁਆਇੰਟ ਸੱਤ ਪੰਜ ਆ ਗਿਆ, ਠੀਕ ਹੈ ਨਾ। ਤੇ ਫਿਰ ਸੱਤ ਨਾਲ ਭਾਗ ਕੀਤਾ ਤੇ ਸੱਤੂ ਸੱਤ ਉਣੰਜਾ ਤੇ ਸੱਤੂ ਪੰਜਾ ਪੈਂਤੀ, ਜ਼ੀਰੋ ਪੁਆਇੰਟ ਸੱਤ ਪੰਜ ਆ ਗਿਆ, ਠੀਕ ਹੈ ਨਾ। ਸੋ ਇੱਕ ਜਿਹੜਾ ਹੈਗਾ ਪੰਜ ਪੁਆਇੰਟ ਦੋ ਪੰਜ ਤਿੰਨ ਨਾਲ ਭਾਗ ਕਰ ਦਿੱਤਾ, ਇੱਕ ਪੰਜ ਪੁਆਇੰਟ ਦੋ ਪੰਜ ਸੱਤ ਨਾਲ ਭਾਗ ਕਰ ਦਿੱਤਾ ਤੇ ਇੱਕ ਪੰਜ ਪੁਆਇੰਟ ਦੋ ਪੰਜ ਦੇ ਰਹਿ ਗਿਆ, ਠੀਕ ਹੈ। ਜਿਹੜੇ ਸਾਰਿਆਂ ਨੂੰ ਗੁਣਾ ਕੀਤਾ ਤੇ ਆ ਗਿਆ ਤਿੰਨ ਸੌ ਤਿੰਨ ਪੁਆਇੰਟ ਤਿੰਨ ਸੱਤ ਪੰਜ ਸੈਂਟੀਮੀਟਰ ਘਣ। ਤੇ ਬੱਚਿਓ, ਇਹ ਗੱਲ ਤੁਹਾਨੂੰ ਚੇਤਾ ਹੋਣੀ ਚਾਹੀਦੀ ਹੈ ਕਿ ਇੱਕ ਹਜ਼ਾਰ ਸੈਂਟੀਮੀਟਰ ਘਣ ਬਰਾਬਰ ਇੱਕ ਲੀਟਰ, ਠੀਕ ਹੈ ਜੀ। ਇੱਕ ਹਜ਼ਾਰ ਸੈਂਟੀਮੀਟਰ ਘਣ ਬਰਾਬਰ ਇੱਕ ਲੀਟਰ। ਸੋ ਬੱਚਿਓ, ਜੇ ਇਹਦਾ ਮਤਲਬ ਕੀ ਹੈ ਕਿ ਲੀਟਰਾਂ ਵਿੱਚ ਕਟੋਰੇ ਦੀ ਸਮਰੱਥਾ ਕਿੰਨੀ ਹੋ ਜਾਏਗੀ? ਜਿੰਨਾ ਸਾਡੇ ਕੋਲ ਹੈ ਸੈਂਟੀਮੀਟਰ ਘਣ ਆਇਆ ਉਹਨੂੰ ਅਸੀਂ ਹਜ਼ਾਰ ਦੇ ਨਾਲ ਗੁਣਾ, ਸੌਰੀ ਹਜ਼ਾਰ ਦੇ ਨਾਲ ਭਾਗ ਕਰ ਦਾਂਗੇ। ਸੋ ਤਿੰਨ ਸੌ ਤਿੰਨ ਪੁਆਇੰਟ ਤਿੰਨ ਸੱਤ ਪੰਜ ਬਟਾ ਹਜ਼ਾਰ। ਤੇ ਉਹਨਾਂ ਵਿੱਚੋਂ ਇੱਕ ਦੋ ਤਿੰਨ ਤੇ ਦਸ਼ਮਲਵ ਤਿੰਨ ਥਾਂ ਖੱਬੇ ਚਲਾ ਜਾਏਗਾ, ਇੱਕ ਦੋ ਤਿੰਨ, ਜ਼ੀਰੋ ਪੁਆਇੰਟ ਤਿੰਨ ਜ਼ੀਰੋ ਤਿੰਨ। ਤੇ ਅੱਗੇ ਤਿੰਨ ਸੱਤ ਪੰਜ ਅਸੀਂ ਹਟਾ ਦਿੱਤਾ ਕਿਉਂਕਿ ਇੰਨਾ ਲੰਬਾ ਲਿਖਣ ਦੀ ਲੋੜ ਨਹੀਂ, ਤੇ ਕਿਉਂਕਿ ਇੰਨਾ ਲੰਬਾ ਅਸੀਂ ਛੋਟਾ ਕੀਤਾ ਤੇ ਇੱਥੇ ਲਿਖ ਦਿੱਤਾ ਲਗਭਗ, ਭਾਵ ਅਸੀਂ ਨਿਕਟੀਕਰਨ ਕਰ ਦਿੱਤਾ ਹੈ। ਜਿਹੜੇ ਦਸ਼ਮਲਵ ਤੋਂ ਅਗਲੇ ਜਿਹੜੇ ਅਖੀਰਲੇ ਤਿੰਨ ਅੰਕ ਸੀਗੇ ਉਹ ਅਸੀਂ ਹਟਾ ਦਿੱਤੇ, ਉਹ ਹਟਾਉਣ ਕਰਕੇ ਇੱਥੇ ਲਗਭਗ ਸਾਨੂੰ ਲਿਖਣਾ ਪਏਗਾ। ਸੋ ਬੱਚਿਓ ਲੀਟਰਾਂ ਵਿੱਚ ਆ ਗਿਆ। ਸੋ ਇਸ ਤਰ੍ਹਾਂ ਕਟੋਰੇ ਵਿੱਚ ਲਗਭਗ ਸਿਫਰ ਦਸ਼ਮਲਵ ਤਿੰਨ ਜ਼ੀਰੋ ਤਿੰਨ ਤਿੰਨ ਸਿਫਰ ਤਿੰਨ ਲੀਟਰ ਦੁੱਧ ਆ ਸਕਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ ਚੌਥਾ ਅਤੇ ਪੰਜਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।